ਭੇਦ ਨ ਜਾਣੋ ਤੇ ਤਾ ਬਖਿਆਨੋ। ਸਾਧ ਕੀ ਉਪਮਾ ਤਿਨ ਗੁਣ ਤੇ ਦੂਰ, ਸਾਧ ਕੀ ਉਪਮਾ ਰਹੀ ਭਰਪੂਰ। ਸਾਧ ਕੀ ਸੋਭਾ ਥਾਂ ਨਾਹੀ ਅੰਤ, ਸਾਧ ਕੀ ਸੋਭਾ ਸਦਾ ਬੇਅੰਤ। ਸਾਧ ਕੀ ਸੋਭਾ ਊਚ ਤੇ ਉੱਚਾ, ਸਾਧ ਕੀ ਸੋਭਾ ਨੀਚ ਤੇ ਨੀਚਾ। ਸਾਧ ਕੀ ਸੋਭਾ ਸਾਧ ਬਨਿਆਈ, ਨਾਨਕ ਸਾਧ ਪ੍ਰਭ ਭੇਦ ਨਾ ਪਾਈ। ਸ਼ਲੋਕ। ਮਨ ਕਾ ਜਾਪ ਸਾਧ ਹੋਏ, ਅਵਰ ਨਾ
ਕੀ ਆਪਾਂ ਲਾਈਵ ਲਾਈਵ ਚੱਲਦਾ।
ਇਹ
ਸਤਨਾਮ ਸ੍ਰੀ ਵਾਹਿਗੁਰੂ। ਮਹਾਰਾਜ ਵਾਸ
ਆ ਜਾਓ ਪਹਿਲਾਂ ਇੱਧਰ ਆ ਜਾਓ, ਅਰਦਾਸ ਕਰ ਲਈਏ, ਚਾਹ ਦੀ ਕਰ ਲਈਏ ਫਿਰ।
ਮੇ ਪ੍ਰਥਮ ਰਾਜ ਸਿਮਰ ਕੇ ਗੁਰੂ ਨਾਨਕ ਦੇਵ ਅਰਦਾਸ ਅਰਜਨ ਹਰਗੋ ਗੰਡੋ ਸਿਮਰੋ ਸੁਨੇਵਾ ਐਸੇ ਹਰਿ ਕ੍ਰਿਸ਼ਨ ਮੈਂ ਗੁਰੂ ਸਾਹਿਬ ਜਾਇ ਕੇ ਬਹਾਲ ਸਿਮਰਿਆ ਗੁਰੂ ਤੇ ਆਵੇ ਕਰ ਦਸਵਾਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਗੁਰੂ ਗ੍ਰੰਥ ਸਾਹਿਬ ਦੇ ਪਾਠ ਕਰਨਾ ਕਰਕੇ ਗੁਰੂ ਜੀ ਵਾਹਿਗੁਰੂ ਵਾਹਿਗੁਰੂ। ਪਿਆਰੇ ਪਿਤਾ ਜਿਨ੍ਹਾਂ ਪਿਆਰਾ ਸਾਹਿਬ ਦੀ ਕਮਾਈ ਦਾ ਕਰਕੇ ਗੁਰੂ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ
ਇਹ
ਆਏ ਜਿਨ੍ਹਾਂ ਪਿਆਰਾ ਸਾਹਿਬ ਦੀ ਕਮਾਈ ਦਾ ਕਰਕੇ ਗੁਰੂ ਜੀ ਵਾਹਿਗੁਰੂ। ਪੰਜਾਂ ਤਖਤਾਂ ਸ੍ਰੀ ਗੁਰਦੁਆਰਾ ਸ੍ਰੀ ਗੁਰੂ ਗ੍ਰੰਥ ਮਹਾਰਾਜ ਦੇ ਗੁਰਦੁਆਰਾ ਵਾਹਿਗੁਰੂ। ਪ੍ਰਥਮ ਸ੍ਰੀ ਖਾਲਸੇ
ਮੈਂ ਕਹਿੰਦਾ ਇੱਥੇ
ਜਿਨ੍ਹਾਂ ਸਿੰਘਾਂ
ਇਹ
ਕੇਸ ਦਾ ਰਹਿੰਦਾ ਸਾਬਤਾਂ ਜੋ ਸਦਾ ਦਾ ਨਾਮ ਦਾਨ ਸ੍ਰੀ ਅੰਮ੍ਰਿਤਸਰ ਇਸ਼ਨਾਨ ਮਾਨੀ ਮੱਧ ਉੱਤੇ ਮੱਧ ਪਾ ਤੇਰਾ ਕੇ
ਆੜ ਲੈ ਕੇ ਆੜ ਕੇ ਰੱਖ ਲੈ।
ਹੋਇਆ ਗਿਆ। ਖੁੱਲੇ ਦਸ ਨਤਾਰੇ ਸੇਵਾ ਸਮਾਜ ਦਾ ਦਾਨ ਖਾਸ ਬਖਸ਼ਣ ਵਾਲਿਆਂ ਦੀ ਮਾਂ ਸੰਗਤ ਗੁਰੂ ਨਾਨਕ ਦੇਵ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ, ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਮਹਾਰਾਜ ਦਸ ਮਹਾਰਾਜ ਪੰਥ ਬਾਬਾ ਸੰਤ ਸੱਚੇ ਪਾਤਸ਼ਾਹ ਜੀ ਆਪਦੀ ਬਾਣੀ ਦਾ ਫਰਮਾਨ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ ਜੇ ਵਰਤਨ ਸੱਚੇ ਪਾਤਸ਼ਾਹ। ਧੰਨ ਧੰਨ ਬਾਬਾ ਸੰਤ ਜੀ ਆਪ ਦਾ ਨਿਗਾਹ ਪਰਿਵਾਰ ਸੱਚੇ ਪਾਤਸ਼ਾਹ ਜੀ ਸੰਗਤਾਂ ਦੇ ਸਹਿਯੋਗ ਦੇ ਪਾਣੀ ਦਾ ਹਰੇਕ ਸਾਲ ਦੀ ਤਰ੍ਹਾਂ ਸੱਚੇ ਪਾਤਸ਼ਾਹ ਆਪ ਦੇ ਤਪੋ ਸਥਾਨਾਂ ਦੇ ਉੱਪਰ ਸੱਚੇ ਪਾਤਸ਼ਾਹ ਸੁਣਿਆ ਦੇ ਜਾਮ ਬ੍ਰਹਮ ਕੁਟੀ ਦਾ ਸੱਚੇ ਪਾਤਸ਼ਾਹ ਜੀ ਕਿਰਪਾ ਕੀਤੀ ਆਪ ਦੇ ਪਰਿਵਾਰਾਂ ਉੱਪਰ ਸੱਚੇ ਪਾਤਸ਼ਾਹ ਆਪ ਜੀ ਨੇ ਇਸੇ ਖੁਸ਼ੀ ਅੰਦਰ ਸੱਚੇ ਪਾਤਸ਼ਾਹ ਜੀ ਆਪ ਦਰਗਾਹ ਦੇ ਮੀਤ ਪਾਕ ਉਸੇ ਦੇ ਚਾਹ ਪਕੌੜਾ ਲੰਗਰ ਤਿਆਰ ਕੀਤੇ ਸੱਚੇ ਪਾਤਸ਼ਾਹ।
ਬੱਲਿਆਂ ਦੇ ਉੱਤੇ
ਜਿਹੜਾ ਪਰਿਵਾਰ ਰੇਸ਼ਮ ਲਾਲ ਸੱਚੇ ਪਾਤਸ਼ਾਹ ਜੀ ਸੌਰਵ ਹੁਸ਼ਿਆਰ ਦੇ ਪਰਿਵਾਰ ਵੱਲੋਂ ਚਾਹ ਦੇ ਲੰਗਰ ਸੱਚੇ ਪਾਤਸ਼ਾਹ ਤਿਆਰ ਕੀਤੇ, ਲਾ ਪ੍ਰਸਾਦ ਮਠਿਆਈ ਦਾ ਹਾਜ਼ਰ ਕੀਤਾ। ਦੇਸਾਂ ਵਿਦੇਸਾਂ ਵਿੱਚ ਬੱਚੇ ਦੇ ਅੰਗ ਸੰਗ ਹੋ ਕੇ ਸਾਡਾ ਸੱਚੇ ਪਾਤਸ਼ਾਹ ਤਰ੍ਹਾਂ ਕਾਲ ਦੇ ਗਰਮੀ ਦੇ ਸੰਜੋਗ ਰੱਖ ਲੈ ਠੰਡਿਆਂ ਦੀ ਸਬੀਲ ਲਿਆਂਦੇ ਸੱਚੇ ਪਾਤਸ਼ਾਹ ਸੰਗਤਾਂ ਵੱਲੋਂ ਦਾਨ ਪਿਤਾ ਜੀ ਕਿਰਪਾ ਕਰੋ ਸੱਚੇ ਪਾਤਸ਼ਾਹ ਜੀ। ਧੰਨ ਧੰਨ ਬਾਬਾ ਸੰਤ ਜੀ
ਸੋਹਣ ਲਾਲ ਦੇ ਪਰਿਵਾਰ ਦਾ
ਆਪ ਦੇ ਦਰਗਾਹ ਦੇ ਸੇਵਕ ਸੱਚੇ ਪਾਤਸ਼ਾਹ ਸੋਹਣ ਲਾਲ ਦੇ ਪਰਿਵਾਰ ਵੱਲੋਂ ਦਾਨ ਪਿਤਾ ਜੀਓ ਆਪਣੇ ਕਿਰਤ ਕਮਾਈ ਸਭ ਕਿਰਤ ਕਮਾਈ ਸਫਲ ਕਰਦੇ ਹੋ ਸੱਚੇ ਪਾਤਸ਼ਾਹ ਜੀ। ਠੰਡਿਆਂ ਦੀ ਸਬੀਲ ਲਾਏ ਸੱਚੇ ਪਾਤਸ਼ਾਹ ਕਿਰਤ ਕਮਾਈ ਸਫਲ ਕਰਨੀਆਂ, ਦੇਸਾਂ ਪ੍ਰਦੇਸਾਂ ਰਹਿੰਦੇ ਸੇਵਕਾਂ ਦੇ ਬੱਚਿਆਂ ਦੇ ਅੰਗ ਸੰਗ ਹੋ ਕੇ ਸਹਿਣਾ, ਪਿੱਛੇ ਪਰਿਵਾਰਾਂ ਦੇ ਚੜ੍ਹਦੀ ਕਲਾ ਖੁਸ਼ੀਆਂ ਖੇੜੇ ਆਬਾਦ ਕਰਨੇ। ਧੰਨ ਧੰਨ ਬਾਬਾ ਸਾਹਿਬ ਦੇ ਆਪ ਦਾ ਨਿਗਾਹ ਪਰਿਵਾਰ ਸੱਚੇ ਪਾਤਸ਼ਾਹ ਇਸ ਵੇਲੇ ਸਾਰਾ ਪਰਿਵਾਰ ਹਾਜ਼ਰ ਸੱਚੇ ਪਾਤਸ਼ਾਹ ਕਿਰਪਾ ਬਣਾਈ ਰੱਖਣਾ, ਪਰਿਵਾਰਾਂ ਉੱਪਰ ਆਪਣਾ ਮਿਹਰ ਭਰਿਆ ਹੱਥ ਰੱਖਣਾ, ਦੁੱਖਾਂ ਕਲੇਸ਼ਾਂ ਨਾਸ ਕਰਨਾ, ਬੀਜਿਆ ਹਰਾ ਕਰਨਾ, ਲੋਹ ਲੰਗਰ ਤਪ ਰੱਖਣੇ, ਨਗਰ ਖੇੜੇ ਦਾ ਭਲਾ ਕਰਨਾ, ਦੇਸਾਂ ਵਿਦੇਸਾਂ ਵਿੱਚ ਰਹਿੰਦੇ ਪਰਿਵਾਰਾਂ ਦੇ ਅੰਗ ਸੰਗ ਹੋ ਕੇ ਸਹਿਣਾ, ਪਿੱਛੇ ਪਰਿਵਾਰ ਤੇ ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਬੱਚਿਆਂ ਨੂੰ ਗੁਰੂ ਵਿੱਦਿਆ ਦਾਨ ਦੀ ਪ੍ਰਾਪਤੀ ਕਰਨੀ, ਬੱਚਿਆਂ ਨੂੰ ਮਾਤਾ ਪਿਤਾ ਦੀ ਆਗਿਆਕਾਰੀ ਕਰਨਾ ਸੱਚੇ ਪਾਤਸ਼ਾਹ ਜੀ। ਇਸੇ ਤਰ੍ਹਾਂ ਆਪਣੇ ਪਰਿਵਾਰ ਉੱਪਰ ਆਪਣਾ ਮਿਹਰ ਭਰਿਆ ਹੱਥ ਰੱਖਣਾ ਸੱਚੇ ਪਾਤਸ਼ਾਹ, ਸੇਵਾ ਕਰਾਉਣੀ, ਨਾਮ ਨਾ ਕਰਾਉਣਾ ਸੱਚੇ ਪਾਤਸ਼ਾਹ। ਧੰਨ ਧੰਨ ਬਾਬਾ ਸੰਤ ਜੀ ਇਸ ਵੇਲੇ ਚਾਹ ਦੇ ਲੰਗਰ ਹਾਜ਼ਰ ਕੀਤੇ ਆਪਦੇ ਬਾਪ ਦੇ ਸੰਗਤਾਂ ਵਾਸਤੇ ਸੱਚੇ ਪਾਤਸ਼ਾਹ ਕਿਰਪਾ ਕਰਿਓ। ਅਨੇਕ ਪ੍ਰਕਾਰ ਭੋਜਨ ਬਖਸ਼ੀਏ ਬਹੁ ਰੂਪ ਛਕਾਏ, ਕਈ ਪਾਤਸ਼ਾਹ ਸੁਰਤ ਨਾ ਲਾਗੋ ਭੋਗ ਹਰਾਏ। ਕਹੇ ਰਵਿਦਾਸ ਨਾਮ ਤੇਰੋ ਆਰਤੀ, ਸਤਨਾਮ ਹਰ ਭੋਗ ਤੁਹਾਰੇ। ਭੋਗ ਲੱਗਿਆ ਸਾਧ ਸੰਗਤ ਰਸਨਾ ਪਵਿੱਤਰ ਹੋਵੇ, ਮੋਹ ਦੀ ਸਕੇ ਆਪ ਦਾ ਨਾਮ ਸਤਨਾਮ ਵਾਹਿਗੁਰੂ ਵਾਹਿਗੁਰੂ ਹਰ ਹਰ ਸੋ ਜਪੇ। ਕਿਰਪਾ ਕਰਿਓ ਸੱਚੇ ਪਾਤਸ਼ਾਹ ਜੀਓ। ਸਹੀ ਪਿਆਰੇ ਮਿਲਣਾ ਮਿਲਿਆ ਨਾਮ ਤੇਰਾ ਚਿਤ ਆਵੇ। ਨਾਨਕ ਨਾਮ ਸੋ ਦਸ ਮਹਾਰਾਜ ਜੀ ਚੜ੍ਹਦੀ ਹੋਵੇ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਹਰ ਸੋ ਹੀਰਾ ਛਾੜ ਕੇ ਕਰੇ ਔਰ ਕੀ ਆਸ, ਤੇ ਰੰਗ ਦੋਜਕ ਜਾਏਗੇ ਸਤ ਭਾਖੇ ਰਬ। ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ, ਬੋਲੇ ਸੋ ਨਿਰਭੈ। ਧੰਨ ਧੰਨ ਬਾਬਾ ਸੰਤ ਮਹਾਰਾਜ ਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਤਨ ਸਭ ਵਿਚਾਰੈ, ਮਨ ਕੀ ਵਾਸਨਾ ਤੇ ਕਰੈ।
ਸਾਰੇ ਚਲੋ ਮਾੜਾ ਉੱਚਾ ਕਰ ਲਓ,
ਵਾਹਿਗੁਰੂ ਫਤਿਹ ਪਾਤਸ਼ਾਹ।
ਥੋੜੇ ਪਿੱਛੇ ਨੂੰ ਕਰ ਲਓ ਉਹ ਕੈਮਰੇ
ਜੋਗ ਤੇ ਰਹਿਤ ਸੰਤ ਹੋਇ ਜੈ ਹੋਇ ਸਦਾ।
ਪਿੱਛੇ ਨੂੰ ਮਾੜਾ ਜਿਹਾ ਤੁਸੀਂ ਕਰ ਲਓ ਜਦ
ਐ ਉੱਪਰ ਦਿਸ ਮਾਇਆ।
ਆ ਗਿਆ। ਕਰ ਲਓ ਕਰ ਲਓ।
ਏ ਹੋਏ ਭੈ ਭਗਤ ਹੋਵੈ ਕਾਰਨ ਕੀਤੈ ਕੋ ਪਾਣਾ ਨਿਰਮਲ ਤਪ।
ਵਾਹਿਗੁਰੂ ਫਤਿਹ ਪਾਤਸ਼ਾਹ ਵਾਹਿਗੁਰੂ।
ਆਪ ਹਰ ਕੀ ਸ਼ਰਨ ਪਰੈ, ਕੇਵਲ ਭਗਤ ਚਰਨ ਗਾਵੈ।
ਬਾਬਾ ਪੂਰੇ ਪਰਿਵਾਰ ਸਾਰੇ ਸੰਗਤ
ਮਤ ਕਾ ਨੇਤਰ ਕਰੋ ਬਾਗ, ਸਭ ਉਪਰ ਹੋਤ
ਖੁਸ਼ੀਆਂ ਪਰਿਵਾਰ ਭਾਈ ਖਾਲਸਾ
ਆਪ ਹੋਵੈ ਅਵਗੁਣ ਨਾਮ ਜਪਾਵੈ। ਨਾਨਕ ਏਉ ਪ੍ਰਭ
ਉਹ ਫੜ ਲੈ ਜਾ ਥੋੜਾ ਜਿਹਾ ਇੱਧਰ ਆ ਜਾ।
ਭਗਵੰਤ ਰੰਗ।
ਹੈਂ? ਲੈ
ਨਾਨਕ ਦੇ ਸਦਾ
ਲੈ ਆ ਲੈ ਜਾ ਉੱਧਰ ਪਾ ਲਓ।
ਹਰ ਪਾਰ ਬ੍ਰਹਮ। ਆਸ
ਇੱਧਰ ਲੈ ਲਓ, ਲੈ ਜਾਣਾ।
ਕੀ ਕੀਮਤ ਹੋਵੈ। ਭਗਵੰਤ ਕੀ ਟਹਿ ਕਰੇ ਨਿਤ ਨੀਤ, ਮਨ ਤਨ ਹਿਰਦੈ ਸੁਖ ਨ ਮੀਤ।
ਲੈ ਲੈ ਬੈਠੋ ਹੁਣ। ਆ ਜਾਓ।
ਹਰਿ ਕੇ ਚਰਨ ਪਾਵੈ, ਨਾਨਕ ਐਸਾ ਭਗਤ ਭਗਤ ਦੇਖ।
ਬਾਦਸ਼ਾਹ ਬਸ ਇਹ ਗੱਲ ਇਹ ਗੱਲ
ਮੰਦਰ ਮੰਦਰ ਪੂਰਨ ਸਰਬ
ਬੜਾ ਸੁੱਚੇ ਕਰ ਲਿਆ, ਸੁੱਚੇ ਕਰ ਲਿਆ।
ਜੁਗ ਜੁਗ ਰਵੈ ਸ੍ਰਿਸ਼ਟੀ ਹੋਵੇ,
ਚੈਨ ਤੇ ਛੋਟੇ ਜਿਹਾ ਕਰ ਲਿਆ ਕਿੱਥੇ ਅੰਦਰ।
ਅਗਰ ਪਾਏ ਆਪਣੇ ਪਾਵੈ, ਸਤਿਗੁਰ ਦੇਵ
ਆਓ ਜੀ, ਹੋ ਗਿਆ।
ਪਾਵੈ। ਸਤਿਗੁਰ ਨਾਮ ਕਰੇ
ਆਪਾਂ ਖੋਲ ਆਹੋ।
ਆ ਖੁੱਲਾ ਡੱਬਾ ਕਹਿੰਦਾ।
ਬਾਹੂ ਕਹਿਣਾ ਪਾਈਐ, ਧਰਮ ਨਾਨਕ ਦੁਖ ਵੈਰ ਕਿਆ
ਕੋਈ ਅੱਜ ਕੱਲ੍ਹ ਸਹੀ ਆ ਪਿਆ
ਲਓ।
ਸੁੱਚਾ ਕਰਕੇ ਲਿਆਓ।
ਆਪ ਨਾਨਕ ਸਬਦ ਆਇਆ, ਆਪ ਭਾਣੇ ਵਿੱਚ ਪਾਇਆ।
ਬਸ ਥੋੜਾ ਥੋੜਾ।
ਬ੍ਰਹਮ ਨਿਕਟ ਨਿੰਦਾ ਵਰਜਿਆ, ਕ੍ਰੋਧ ਆਪ ਵਰਜਿਆ। ਆਪਣੇ ਦਾਸ ਕੋ ਆਪ ਵਾਸਤੇ, ਤਿਸ ਦਾਸ ਕੋ ਸਭ ਸੋਝੀ ਕਰੇ।
ਧੰਨ ਧੰਨ ਬਾਬਾ ਧਰਮਦਾਸ ਧਰਮਦਾਸ
ਨਦਰ ਕਰਮ ਦਿਆਲ ਦਾਸ, ਕੀ ਸੁਰਤ ਨਾਨਕ ਅਰਦਾਸ।
ਮੇਰੇ ਰੁਪਈਆਂ ਝੋਲੀਆਂ ਕਿਸਾਨਾਂ ਜੀ ਮਹਾਰਾਜ, ਘਰਾਂ ਵਿੱਚ ਸੁੱਖ ਸ਼ਾਂਤੀਆਂ, ਤੰਦਰੁਸਤੀਆਂ, ਦੇਹ ਰੋਗਤਾ ਦੇ ਸੁੱਖ ਸੋਹਣੀਆਂ ਰੱਖਣੀਆਂ, ਦੁੱਖਾਂ ਦਾ ਨਾਸ਼ ਕਰਨਾ, ਭਜਨ ਦਾ ਕਰਨਾ, ਕਾਰੋਬਾਰ ਵਾਧੇ ਕਰਦੇ ਕੀਤੇ ਕਰਮ ਚੜ੍ਹਦੀ ਕਲਾ ਸਮੂਹ ਨਿਗਾਹ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖ ਕੇ ਆਪਣਾ ਹੀ ਨਾਮ ਕਰਾਉਣਾ, ਚਰਨਾਂ ਦੀ ਪ੍ਰੀਤੀ ਬਖਸ਼ਣੀ, ਨਾਮ ਦਾਨ ਧਨ ਦਾਨ, ਦੇਹ ਅਰੋਗਤਾ ਬਖਸ਼ਣੀ ਮੇਰੇ ਪਾਤਸ਼ਾਹ।
ਰੱਬ ਕੀ ਆਗਿਆ ਆਸਣ ਲਾਵੈ, ਮੁਖ ਸੋ ਕਹਾਵੈ। ਐਸਾ ਮਾਟੀ,
ਸਭ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਜੋ ਆਏ ਭਾਈ ਸਿਰ ਤੁਰ ਭੇਟਾ ਲੈ ਕੇ ਆਏ, ਸਭ ਦੀਆਂ ਭੇਟਾਵਾਂ ਦਰ ਪ੍ਰਵਾਨ ਕੇ ਮੇਰੇ ਤੇ ਮਿਹਰ ਭਰਿਆ ਹੱਥ ਰੱਖਣਾ, ਜਿਨ੍ਹਾਂ ਖਜ਼ਾਨੇ ਚੋਂ ਮਾਇਆ ਖਜ਼ਾਨੇ ਚੋਂ ਭੋਗ ਕਰਨੇ, ਕੰਮ ਕਰਨ ਲੇਖੇ ਵਿੱਚ ਲਾਉਣੇ, ਮੇਰੇ ਸਤਿਗੁਰੂ ਜੀ ਕਿਰਪਾ ਕਰਕੇ ਮਿਹਰ ਕਰਨੀ ਗੁਰੂ ਸੱਚੇ ਪਾਤਸ਼ਾਹ।
ਐਸਾ ਅੰਮ੍ਰਿਤ ਐਸੀ ਖਾਟੀ। ਐਸਾ ਨਾਨਕ ਹਰ ਪਾਰ ਬ੍ਰਹਮ ਕੇ ਚੰਦਰ ਠਾਉ, ਵੇਦ ਵੇਦ ਭਲਾ ਤੈ ਸਭ ਨਾਉ। ਆਪ ਲੇ ਕਰਮ ਸੰਜੋਗ, ਕਰਮ ਪਾਵੈ ਸੋਈ ਫਲ ਭੋਗ।
ਚਲੋ।
ਪਤਰਿਓ ਹੋਏ ਅਨੰਦ ਤਰੰਗ, ਰਤੇ ਬ੍ਰਹਮ ਗਏ ਪਾਪ ਕਰਮ ਰੰਗ। ਵੈਸੀ ਮਤ ਏ ਤੈ ਸਭ ਦਾਤ, ਪਾਰ ਬ੍ਰਹਮ ਸਭ ਪਾਏ ਸੰਗ।
ਚਲੋ
ਸਦਾ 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 ਦਿਆਲ, ਸਿਮਰ ਸਿਮਰ ਨਾਮ
ਆ ਜਾਓ ਜੀ, ਪਾ ਲਓ ਸਾਰੇ ਕੋਈ ਪਾ ਲਓ।
ਸੁਖ
ਪਾਤਸ਼ਾਹ ਸਭ ਦਾ ਮਾਲਕ।
ਚਰਨ ਪਾਪ ਪਾਪ
ਆ ਜਾਓ ਸਾਰੇ ਕੋਈ।
ਕਹੋ ਪਾਪ
ਭਾਵੇਂ ਟਰਾਲੀ ਇੱਧਰ ਚੱਕ ਦੇ, ਭਾਵੇਂ ਆਉ ਚਲੋ।
ਕਈ ਕੋਟ ਹੋਏ ਗੁਨਾਹੀ, ਕਈ ਕੋਟ ਅਸਾਧ ਹਰੀ, ਕਈ ਕੋਟ ਭਏ ਤੀਰਥ ਵਾਸੀ, ਕਈ ਕੋਟ ਦਾਨਾ ਭਰਮੈ ਦਾਸੀ, ਕਈ ਕੋਟ ਭਏ ਨੰਗੇ ਪਰੋਟੇ, ਕਈ ਕੋਟ ਰੋਏ, ਕਈ ਕੋਟ ਆਤਮ ਸਮਰ ਧਿਆਨ ਧਾਰੈ, ਕਈ ਕੋਟ ਪਦ ਪਾਪ ਵਿਚਾਰੈ, ਕਈ ਕੋਟ ਨਮਸਤ ਹਰ ਧਿਆਵੈ, ਨਾਨਕ ਦਰਗਹਿ ਕਾ ਅੰਤ ਨ ਪਾਵੈ। ਕਈ ਕੋਟ ਭਏ ਅਬਿਨਾਸੀ, ਕਈ ਕੋਟ ਅੰਧੇ ਗਿਆਨੀ, ਕਈ ਕੋਟ ਸਿਰਪਤ ਮੂਰ, ਕਈ ਕੋਟ ਭ੍ਰਿੰਗ ਆਤਮ ਚੋਰ, ਕਈ ਕੋਟ ਕਰ ਗਰਭ ਕੋਟ ਰਹੈ, ਕਈ ਕੋਟ ਕਰ ਗਗਨ ਦਹਿ, ਕਈ ਕੋਟ ਮਾਇਆ ਕਰਮ ਬੰਧ, ਕਈ ਕੋਟ ਪਰਦੇਸ ਪਰਮਾਰੇ। ਜਿਤ ਜਿਤ ਲਾਵੈ ਤਿਤ ਤਿਤ ਲਗਣਾ, ਨਾਨਕ ਤੇਰੀ ਸਭਨੈ ਸਰਦਾ ਰਚਨਾ। ਕਈ ਕੋਟ ਵੇਦ ਜੋਗੀ ਜੋਗੀ, ਕਈ ਕੋਟ ਰਹਿ ਦੇਵ ਭੋਗੀ, ਕਈ ਕੋਟ ਪੰਛੀ ਸਰਬ ਜਾਏ, ਕਈ ਕੋਟ ਪਲ ਸਰਬ ਬਿਰਖ ਅੰਮ੍ਰਿਤ ਜਾਏ, ਕਈ ਕੋਟ ਪਵਨ ਪਾਣੀ ਵੈਸੰਤਰ।
ਕਈ ਕੋਟ ਦੇਵਤਾ
ਥੱਲੇ ਵਾਲਾ ਉਧਰ ਨੂੰ ਲਿਜਾਓ, ਥੱਲੇ ਵਾਲਾ
ਜੰਗ ਪਾਵੈ ਕਈ ਕੋਟ ਰਾਜਨ ਸੰਤਾਪ ਸਾਧਨ, ਕਈ ਕੋਟ ਵੇਦ ਪੁਰਾਣ ਦੂਰਤ ਸਾਪ,
ਉਧਰ ਨੂੰ ਲਿਜਾਓ। ਕਰ ਲਓ ਹੁਣ।
ਕਈ ਕੋਟ ਗਿਆਨ ਸਮੰਦ, ਕਈ ਕੋਟ ਨਾਨਾ ਪ੍ਰਕਾਰ ਜੰਤ, ਕਈ ਕੋਟ ਜੀਵ ਜੀਵੈ, ਕਈ ਕੋਟ ਗਰੀਬੈ ਸੰਬੰਧੀ ਮੈਂ ਕਈ ਕੋਟ ਜਗ ਕਰ ਪਸਾਰ, ਕਈ ਕੋਟ ਭੂਤ ਪ੍ਰੇਤ, ਸੁਗਰ ਪ੍ਰਗਾਸ ਸੰਤ ਨੇਰੇ ਸੰਤ ਦੂਰ, ਨਾਨਕ ਆਪ ਲਿਆ ਭਰਪੂਰ। ਕਈ ਕੋਟ ਨਾਨਕੇ ਵਾਸੀ, ਕਈ ਕੋਟ ਨਰਕ ਸੁਖਵਾਸੀ, ਕਈ ਕੋਟ ਜਨਮ ਜੀਵੇ ਮਰੇ, ਕਈ ਕੋਟ ਕੋ ਜੋਨੀ ਫਰੈ, ਕਈ ਕੋਟ ਦਰ ਦਿਖਾਏ, ਕਈ ਕੋਟ ਕਾਲੇ ਥਮਾਏ, ਕਈ ਕੋਟ ਕੀਆ ਧਰਮੰਤ, ਕਈ ਕੋਟ ਮਾਇਆ ਚੰਤ, ਜੈ ਜੈ ਬਾਣਾ ਤੈ ਤੈ ਰਾਖੇ ਨਾ ਸਭ ਪ੍ਰਭ ਕੇ ਹਾਥੀ। ਕਈ ਕੋਟ ਤੇ ਬਰਾਗੀ ਰਾਮ ਨਾਮ ਸੰਗ ਤੇ ਲਾਗੇ, ਕਈ ਕੋਟ ਪ੍ਰਭ ਕੋ ਖੋ ਜਾਂਦੇ ਆਤਮੇ ਪਾਪ ਮਹੰਤੈ। ਕਈ ਕੋਟ ਦਸ ਪਿਆਸ ਤਿਨ ਕੋ ਮਿਲਿਓ ਪ੍ਰਭ ਨਾਸ, ਕਈ ਕੋਟ ਮੰਗੇ ਸਭ ਸੰਗ ਬਾਦ ਮਤਨ ਲਾਗਾ ਰੰਗ। ਤਿਨ ਕੋ ਹੋਏ ਆਪ ਸੁ ਪ੍ਰਸੰਨ ਨਾਨਕ ਜੋ ਸਦਾ ਧਨ ਧਨ। ਕਈ ਕੋਟ ਖਾਣੀ ਔਰ ਖੰਡ, ਕਈ ਕੋਟ ਕਾ ਬ੍ਰਹਮੰਡ, ਕਈ ਕੋਟ ਅਵਤਾਰ, ਕਈ ਜੁਗਤ ਵਿਸਤਾਰ, ਕਈ ਵਾਰ ਬਸਰੇ ਪਸਾਰ, ਸਦਾ ਸਦਾ ਇੱਕ ਏਕੰਕਾਰ। ਕਈ ਕੋਟ ਕੀਨੇ ਵਪਾਰ, ਪ੍ਰਭ ਦੇਵ ਪਰਮੈ ਸਮਾ, ਤਾਂ ਕੈ ਅੰਤ ਨ ਜਾਣੇ ਕੋਈ ਆਪੇ ਆਪ ਅੰਦਰ ਸੋਏ। ਕਈ ਕੋਟ ਤਾਂ ਪ੍ਰਭ ਕੇ ਦਾਸ ਨੇ ਉਪਦਿ ਪ੍ਰਗਾਸ, ਕਈ ਕੋਟ ਦਤ ਕੇ ਬੇਟੇ ਸਤਨ ਹਰ ਏਕੋ ਨੇਤਰੈ। ਕਈ ਕੋਟ ਨਾਮ ਰਸ ਵੇ ਅਮਰ ਭੈ ਸਤ ਸਤ ਜੀਵੈ, ਕਈ ਕੋਟ ਗੁਣ ਭੈ ਸਤ ਸਤ ਜੀਵੈ, ਕਈ ਕੋਟ ਨਾਮ ਗੁਣ ਗਾਵੇ, ਆਤਮ ਰਸ ਸਹਿ ਸਮਾਵੇ, ਆਪਣੇ ਜਨ ਕੋ ਸਾਥ ਸਾਥ ਸਮਾਰੇ। ਨਾਨਕ ਵੈ ਪਰਮੇਸ਼ਰ ਕੇ ਪਿਆਰੇ। ਸ਼ਲੋਕ। ਕਰਨ ਕਰਨ ਪ੍ਰਭ ਏਕੈ ਦੂਸਰ ਨਾਹੀ ਕੋਏ, ਨਾ ਤਿਸ ਬਲਿਹਾਰੈ ਜਾ ਤਲ ਮਹੀ ਅੰਤੋ ਅਟਪਦੀ। ਕਰਨ ਕਰਾਵਨ ਕਰਨੇ ਜੋਗ, ਜੋ ਤੇ ਭਾਵੇ ਸੋਈ ਹੋਗ, ਕਿਨ ਮੈਂ ਥਾਪੋ ਆਪਣੇ ਹਾਰੇ, ਅੰਤ ਨਹੀਂ ਪਾਰਾ ਵਾਰਾ। ਹੁਕਮੇ ਦਰ ਦਰ ਰਹਾਵੇ, ਹੁਕਮੇ ਹੁਕਮ ਜਗ ਸਮਾਵੇ, ਹੁਕਮੇ ਊਚ ਨੀਚ ਵਿਹਾਰ, ਹੁਕਮੇ ਅਨਕ ਰੰਗ ਪਰਿਵਾਰ। ਕਰ ਕਰ ਵੇਖੇ ਆਪਣੀ ਵਡਿਆਈ, ਆਸਮ ਮੇਰੇ ਸਮਾਈ। ਪ੍ਰਭ ਭਾਵੇ ਮੌਨ ਖੁਦ ਪਾਵੇ, ਪ੍ਰਭ ਭਾਵੇ ਤਪਸ ਕਰਾਵੇ, ਪ੍ਰਭ ਭਾਵੇ ਵਿਸਾਖ ਰਾਖੇ, ਪ੍ਰਭ ਭਾਵੇ ਨਾਮ ਗੁਰ ਭਾਵੇ, ਪ੍ਰਭ ਭਾਵੇ ਤਪਤ ਉਤਾਰੇ, ਆਪ ਕਰੇ ਆਪਣ ਵਿਚਾਰੇ। ਤੂੰ ਅੰਦਰ ਗਿਆ ਸੁਆਮੀ ਗੇਲੇ ਪ੍ਰਸੰਗ ਅੰਤਰ ਜਾਮੀ, ਜੋ ਭਾਵੇ ਸੋ ਕਰ ਕਰਾਵੇ, ਨਾਨਕ ਜੀ ਅਵਰ ਨ ਆਵੇ। ਆਮ ਰੂਪ ਤੇ ਕਿਆ ਹੋਇ ਆਵੇ, ਜੋ ਤੇ ਭਾਵੇ ਸੋਈ ਕਰਾਵੇ। ਇਸ ਕੇ ਹਾਥ ਹੋਏ ਤਾਂ ਸਭ ਤੁਲੇ, ਜੋ ਤੇ ਭਾਵੇ ਸੋਈ ਕਰੇ। ਹਰ ਜਾਤ ਸਕਿਆ ਮੈਂ ਰਚੇ ਦੇ ਜਾਂਦੇ ਆਪਣੇ ਆਪ, ਜੇ ਪਰਮੇ ਗੁਣਾ ਦੇ ਧਾਵੇ, ਨਿਰਮੈ ਜਰ ਗੁਣ ਕਰਿਆਵੇ। ਕਰ ਕਿਰਪਾ ਜਿਸ ਆਪਣੀ ਭਗਤੀ ਦੇ, ਨਾਨਕ ਤੇ ਜਨਾ ਮਿਲੈ। ਮੈਨੇ ਕੇ ਕੋ ਰਾਜ ਭਾਗ ਗਰੀਬ ਨਵਾਜ, ਜਾਂ ਕਾ ਕਥ ਨ ਆਵੇ ਤਿਸ ਸੁਖਾਂ ਦੇ ਪ੍ਰਗਟਾਵੇ। ਜਾ ਕੋ ਆਪਣੀ ਕਰੇ ਬਸੀਸਾ, ਤਾਂ ਕਾ ਲੇਖਨ ਗਣ ਜਦੀਸਾ। ਜਿਉ ਪਿੰਡ ਇਸ਼ਨਾਨ ਪ੍ਰਭੂ ਤੇ ਸਾਧਕ ਮੁਖ ਗਿਆਨ, ਇਸ਼ਨਾਨ ਪ੍ਰਭੂ ਤੇ ਸਾਧਕ ਮੁਖ ਗਿਆਨ। ਕਬੂ ਕੀ ਹੱਥ ਸੰਗ ਹੋਇ ਜੀਆ।
ਨਰਕ ਜੋਨ ਭਰਮੇ ਪਰਮੀਆ। ਨਾਨਾ ਰੂਪ ਜਿਸ ਕੇ ਦਿਖਾਵੇ, ਜੋ ਪ੍ਰਭਾਵੇ ਤੇ ਮੈਂ ਨਚਾਵੇ, ਜੋ ਤੇ ਪਾਵੇ ਸੋਈ ਹੋਏ। ਨਾਨਕ ਦੂਜਾ ਅਵਰ ਨ ਕੋਏ, ਕਹੂੰ ਸਾਧ ਸੰਗੈ ਪਾਵੇ, ਤਾਂ ਤੇ ਬਹੁ ਨ ਆਵੇ। ਅੰਤਰ ਹੋਏ ਗਿਆਨ ਪ੍ਰਗਾਸ, ਸੰਤਾਨ ਕਾ ਨਹੀਂ ਬਿਨਾਸ਼। ਮਨ ਤਨ ਨਾਮ ਤੇ ਇੱਕ ਰੰਗ, ਸਭ ਦੇ ਵਰਨ ਕੇ ਰੰਗ, ਤੇ ਇੱਕ ਰੰਗ, ਸਭ ਦੇ ਵਰਨ ਕੇ ਰੰਗ। ਜੋ ਜਨਮੇ ਮਦ ਗਿਨਿਆ ਆਇਆ ਵਤ ਆਇਆ ਵਤ ਰੇ। ਵੱਡੇ ਵੱਡੇ ਹੰਕਾਰੀਆਂ ਨਾਨਕ ਗਰਭ ਗਲੇ ਅਤਰੀ। ਜਿਸ ਕੇ ਅੰਤ ਰਾਜ ਮਾਨ, ਸੋ ਨਰ ਪਤ ਸਵਾਰ। ਜੋ ਜਾਣੇ ਵੇ ਜੋ ਸਰਬਤ ਕਹਾਵੇ, ਜਨਮ ਮਰੇ ਭੋਜੋ ਫਰਮਾਵੇ। ਤਨ ਭੂਮਕਾ ਜੋ ਕਰੇ ਗੁਮਾਨ, ਸੋ ਮੂਰਖ ਅੰਧਾ ਗਿਆਨ। ਹਰ ਕਿਰਪਾ ਕੇ ਹਿਰਦੇ ਗਰੀਬ ਬਸਾਵੈ, ਨਾਨਕ ਇਹਾ ਮੁਕਤ ਆਗੇ ਸੁਤ। ਤਿਸੇ ਨ ਬਦਿਆ ਹੰਕਾਰੇ, ਹਮਰਾਇ ਤੁਸ ਕਰੇ ਖੁਆਰੇ, ਹਮਰਾਇ ਤੁਸ ਕਰੇ ਖੁਆਰੇ। ਗੁਰ ਪ੍ਰਸਾਦ ਜਾ ਕਾ ਮਿਟੇ ਮਾਰੇ, ਗੁਰ ਪ੍ਰਸਾਦ ਜਾ ਕਾ ਮਿਟੇ ਮਾਰ। ਸੋ ਜਨ ਨਾਨਕ ਦਰਗਹਿ ਪਰਵਾਣ। ਕੂੜ ਕਰਮ ਕਰੇ ਹੋ ਧਾਰੈ, ਹਰ ਪਵੇ ਸਭ ਵਿਸਤਾਰੇ। ਅਨਕ ਤਪਸਿਆ ਕਰੇ ਹੰਕਾਰ, ਹਰ ਦਰਗਹਿ ਕੋ ਕੈਸੇ ਗਾਵੈ। ਆਪ ਕੋ ਜੋ ਭਲਾ ਕਹਾਵੇ, ਤਿਸੇ ਭਲਾਈ ਨ ਕੋਈ ਆਵੇ। ਸਭ ਕਿਰੇ ਜਾ ਗਮਨ ਹੋਏ, ਕਹੋ ਨਾਨਕ ਤਾ ਕੀ ਨਿਰਮਲ ਸੋਏ। ਜਬ ਲਗ ਜਾਣੇ ਮੁਝ ਕੁਛ ਹੋਇ, ਚੱਲ ਸੁਖ ਨਾ ਆਵੇ, ਦੁਖ ਨ ਆਵੇ, ਮਾਇਆ ਪਾਛੇ ਪਾਵੇ। ਹਰ ਕੋ ਵਿਖਿਆ ਕੇ ਕਰੇ, ਮੈਂ ਚਰਤਾ ਦੇ ਖਪ ਕਮਰੇ। ਬਿਨ ਸੰਤੋਖ ਨਹੀਂ ਕੋ ਰਾਜੇ, ਸਪਰ ਮਨੋਰਥ ਵਿਸਰ ਸਭ ਕਾਜੇ। ਨਾਮ ਰੰਗ ਸਭ ਸੁਖ ਹੋਵੇ, ਬੜ ਭਾਗੀ ਕਿਸੇ ਪ੍ਰਾਪਤ ਹੋਏ। ਕਨਕ ਰਾਵਣ ਆਪੇ ਆਪ, ਸਦਾ ਸਦਾ ਨਾਨਕ ਹਰਿ ਜਾਪ। ਕਨਕ ਰਾਵਣ ਕਰਨੇ ਹਾਰ, ਇਸਕੇ ਹੱਥ ਹੈ ਵਿਚਾਰ। ਜੈਸੇ ਉਦਟ ਕਰੇ ਤੈਸਾ ਹੋਏ, ਆਪੇ ਆਪ ਆਪ ਰੰਗ ਸੋਏ। ਜੋ ਕਿਸ ਨੋ ਸੋ ਆਪਣੇ ਰੰਗ, ਸਭ ਤੇ ਦੂਰ ਸਭ ਕੇ ਸੰਗ। ਬੁਝੇ ਦੇਖੇ ਕਰੇ ਵਿਵੇਕਾ, ਆਪੇ ਏਕ ਆਪੇ ਅਨੇਕ। ਮਰੇ ਨਾ ਬਿਨਸੇ ਆਵੇ ਨਾ ਜਾਏ, ਨਾਨਕ ਸਦੀ ਰਹਿ ਸਮਾਏ। ਆਪ ਦਿਸੈ ਸਮਝੇ ਆਪ, ਆਪੇ ਰਚਿਆ ਸਭ ਕੇ ਸਾਥ। ਆਪ ਗਿਨੋ ਆਪਣੇ ਵਿਸਾਰ, ਸਭ ਕੁਛ ਕਰਨੇ ਹਾਰ। ਤੁਸ ਤੇ ਬਿਨ ਕੋ ਕਿਸ ਹੋਏ, ਆਤ ਨਾ ਕਰੇ ਕੇ ਸਵੈ। ਆਪਣੇ ਚੱਲਦੇ ਮਨ ਮੈਂ ਆਪ ਮਨ ਆਪਣੇ ਮਾਏ, ਨਾਨਕ ਕਿਮਤ ਕਹੀ ਨਾ ਜਾਏ। ਸਭ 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 ਪ੍ਰਭ ਸੁਆਮੀ ਗੁਰ ਪ੍ਰਸਾਦ ਕਿਨੇ ਬਖਿਆਣੀ। ਸੱਚ ਸਤ ਸਭ ਕੀ ਨਾਮ ਮਰੇ ਕਿਨ ਵਿਰਲੇ ਕੀਨਾ। ਨਿਰਮਲ ਨਿਰਮਲ ਤੇਰੀ ਬਾਣੀ, ਘਰ ਘਰ ਸੁਣੀ ਸੁਰਮ ਬਖਿਆਣੀ।
ਨਾਮ ਜਪੇ ਨਾਨਕ ਮਨ ਪ੍ਰੀਤ। ਸ਼ਲੋਕ। ਸੰਤ ਸੰਗ ਜੋ ਜਨ ਭਰੇ ਸੋ ਜਨ ਤਰਨਹਾਰ। ਸੰਤ ਕੀ ਨਿੰਦਾ ਨਾਨਕਾ ਭੌਰ ਭੌਰ ਅਵਤਾਰ। ਅਸ਼ਟਪਦੀ। ਸੰਤ ਕੇ ਦੁਖ ਨਿਹਾਰ ਜਾ ਘੜੇ, ਸੰਤ ਕੇ ਦੁਖ ਨਾ ਤੇ ਛੁਟੈ, ਸੰਤ ਕੇ ਦੁਖ ਸੰਤ ਕੇ ਤੇ ਰਖਿਆ, ਸੰਤ ਕੇ ਦੁਖ ਸੰਤ ਘਟ ਹੋਏ, ਸੰਤ ਕਿਰਪਾ ਹਾਲ ਕਿਰਪਾ ਜੇ ਮਿਲੇ ਨਾਨਕ ਸੰਤ ਅੰਗ ਨਿਤ ਮਿਟੈ। ਸੰਤ ਕੇ ਦੁਖ ਤੇ ਮੁਖ ਹੋਏ, ਸੰਤ ਕੇ ਦੁਖ ਕਾਜ ਲਵੈ। ਸੰਤ ਕਹੈ ਮੈਂ ਦੁਖ ਨ ਸਭ ਦੁਖ ਪਾਏ, ਸੰਤ ਕੇ ਦੁਖ ਤੇ ਮੈਂ ਮੁਖ ਮਾਏ। ਸੰਤ ਕੇ ਦੁਖ ਨ ਦੂਸਰਾ ਵਜਰੇ, ਸੰਤ ਕੇ ਦੁਖ ਸਭ ਕੋ ਕਰੇ, ਸੰਤ ਕੇ ਦੁਖ ਤੇ ਸਭ ਜਾਏ। ਸੰਤ ਕੇ ਦੁਖ ਨੇ ਚਲ ਜਾਏ, ਸੰਤ ਦੋਖੀ ਹੱਥ ਕੋ ਨਾਹੀ। ਨਾ ਸੰਤਾਂ ਕੋਈ ਬਦ ਪਾਏ, ਸੰਤਾਂ ਨਿਰਮਲ ਆਏ, ਸੰਤ ਦਾ ਨਿੰਦਕ ਨਾ ਪਾਈ। ਸੰਤ ਕਹਾ ਨਿੰਦਕ ਮਤ ਆਇਆ, ਸੰਤ ਕਾ ਨਿੰਦਕ ਮਾਰਾ। ਸੰਤ ਕਾ ਨਿੰਦਕ ਰਾਤ ਹੀਣ, ਸੰਤ ਕਾ ਨਿੰਦਕ ਦੁਖੀਆ ਦੀਨ।
ਸੰਤ ਕੇ ਨਿੰਦਕ ਕਉ ਸਰਬ ਰੋਗ, ਸੰਤ ਕੇ ਨਿੰਦਕ ਕਉ ਸਦਾ ਬਿਯੋਗ। ਸੰਤ ਕੇ ਨਿੰਦਕ ਦੁਖ ਮੈਂ ਦੁਖ, ਨਾਨਕ ਸੰਤ ਪਾਵੈ ਤਾਂ ਉਸ ਤਾਂ ਭੀ ਹੋਏ ਮੋਖ। ਸੰਤ ਕਾ ਦੋਖੀ ਸਦਾ ਅਪਵਿੱਤ, ਸੰਤ ਕਾ ਦੋਖੀ ਕਿਸੈ ਨ ਮਿੱਤ। ਸੰਤ ਕਾ ਦੋਖੀ ਕੋ ਡਾਹ ਨ ਲਾਗੈ, ਸੰਤ ਕਾ ਦੋਖੀ ਕੋ ਸਭ ਤਿਆਗੈ। ਸੰਤ ਕਾ ਦੋਖੀ ਮਹਾ ਅਹੰਕਾਰੀ, ਸੰਤ ਕਾ ਦੋਖੀ ਸਦਾ ਬਿਕਾਰੀ। ਸੰਤ ਕਾ ਦੋਖੀ ਜਨਮੈ ਮਰੈ, ਸੰਤ ਕੀ ਦੁਖ ਨਾ ਸਭ ਤੇ ਟਰੈ। ਸੰਤ ਕਾ ਦੋਖੀ ਕਉ ਨਾਹੀ ਠਾਉ, ਨਾਨਕ ਸੰਤ ਪਾਵੈ ਤਾਂ ਲਏ ਮਿਲਾਏ। ਸੰਤ ਕਾ ਦੋਖੀ ਅਧ ਬੀਚ ਤੇ ਟੂਟੈ, ਸੰਤ ਕਾ ਦੋਖੀ ਕਿਤੈ ਕਾਜ ਨਹੀਂ ਪਹੁੰਚੈ। ਸੰਤ ਕੇ ਦੋਖੀ ਕਉ ਦਇਆ ਨ ਫਰਮਾਈਐ, ਸੰਤ ਕਾ ਸੰਭਾਲ ਨਾਨਕ ਸੰਤ ਪਾਵੈ ਵਾਰ। ਸੰਤ ਕਾ ਦੋਖੀ ਹੋ ਰਾਏ, ਜਿਉ ਜਲ ਬਿਨ ਮਛਲੀ ਤੜਫਾਏ।
ਬਸ।
ਸੰਤ ਕਾ ਦੋਖੀ ਭੂਖਾ ਨਹੀਂ ਰਾਜੈ, ਜੋ ਪਾਵੇ ਕਈ ਦਿਨ ਨਹੀਂ ਖਰਾਪੈ। ਸੰਤ ਕਾ ਦੋਖੀ ਛੁਟੈ ਕੇਲਾ, ਜੋ ਬੁਆੜ ਤਿਲ ਖੇਤ ਮਹਿ ਦੁਹੇਲਾ।
ਹੋਰ ਜੀ?
ਸੰਤ ਕਾ ਦੋਖੀ ਧਰਮ ਤੇ ਰਹਿਤ, ਸੰਤ ਕਾ ਦੋਖੀ ਸਦ ਮਿਥਿਆ ਕਹਿਤ।
ਬਸ ਵਧੀਆ।
ਕਰਤ ਨਿੰਦਕ ਕਾ ਧੁਰ ਨਹੀਂ ਧੁਰ ਹੀ ਪਿਆ ਨਾਹਿ।
ਹੋਰ।